ਵੇਖੋ ਘਰ ਦੇ ਵਿੱਚ ਕਿਹੜੇ ਪੁੱਠੇ ਕੰਮ ਚੱਲ ਰਹੇ ਸਨ ਕਿ ਪੁਲਿਸ ਦੇ ਵੱਲੋਂ ਇਲਾਕੇ ਦੇ ਵਿੱਚ ਜਦ ਰੇਡ ਕੀਤੀ ਗਈ, ਘਰ ਦੇ ਵਿੱਚ ਛਾਪਾ ਮਾਰਿਆ ਗਿਆ ਹੈ ਤੇ ਮੁੰਡੇ ਤੇ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦਰਅਸਲ ਫਾਜ਼ਿਲਕਾ ਦੇ ਰਾਧਾ ਸਵਾਮੀ ਕਲੋਨੀ ਦੱਸੀ ਜਾ ਰਹੀ ਹੈ, ਜਿੱਥੇ ਥਾਣਾ ਸਿਟੀ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ। ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਕਿ ਇਸ ਘਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਛਾਪਾ ਮਾਰਿਆ ਤੇ ਕਈ ਮੁੰਡੇ ਤੇ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਸ ਬਾਬਤ ਪੁਲਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਿਹੜੀ ਸ਼ਿਕਾਇਤ ਉਹਨਾਂ ਨੂੰ ਮਿਲੀ ਸੀ, ਉਸ ਦੇ ਆਧਾਰ ਤੇ ਰੇਡ ਕੀਤੀ ਗਈ ਤੇ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਹ ਜਿਹੜੇ ਮੁੰਡੇ ਕੁੜੀਆਂ, ਇਹਨਾਂ ਨੂੰ ਇੱਥੋਂ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਫਿਲਹਾਲ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਘਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ।
ਅੱਜ ਜਿਹੜਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੀ ਡੀਜੀਪੀ ਸਾਹਿਬ ਤੇ ਪੰਜਾਬ ਗਵਰਨਮੈਂਟ ਤੇ ਸਾਡੇ ਐਮਐਲਏ ਸਾਹਿਬ ਦੀਆਂ ਹਦਾਇਤਾਂ ਨੇ ਕਿ ਕੋਈ ਵੀ ਜਿਹੜਾ ਗਲਤ ਅਨਸਰ ਜਾਂ ਕੋਈ ਕ੍ਰਾਈਮ ਕਰਦਾ, ਉਹਨੂੰ ਬਖਸ਼ਿਆ ਨਾ ਜਾਵੇ। ਤੇ ਜਿਹੜੇ ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਕੈਸ਼ ਆਪਰੇਸ਼ਨ ਸੀਗਾ ਸਾਡਾ। ਦੌਰਾਨੇ ਕੈਸ਼ ਆਪਰੇਸ਼ਨ ਜਿਹੜਾ ਸਾਨੂੰ ਇੱਕ ਇਨਫੋਰਮੇਸ਼ਨ ਜਿਹੜੀ ਸਾਨੂੰ ਡਿਵੈਲਪ ਹੋਈ ਸੀਗੀ ਕਿ ਰਾਧਾ ਸਵਾਮੀ ਕਲੋਨੀ ਦੀ ਜਿਹੜੀ ਸਰੋਜ ਰਾਣੀ ਆ, ਉਹ ਆਪਦੇ ਘਰ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਧੰਦਾ ਕਰ ਰਹੀ ਹੈ। ਜਿਹੜਾ ਅਸੀਂ ਉਹਦੇ ਤੇ ਜਿਹੜੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ ਅਸੀਂ ਚਾਲੀ ਮੋਟਰ ਟ੍ਰੈਫਿਕ ਐਕਟ ਦੇ ਅਸੀਂ ਦਰਜ ਕਰਕੇ ਤੇ ਮੌਕੇ ਤੇ ਅਸੀਂ ਰੇਡ ਕੀਤੀ ਹੈ ਤੇ ਦੌਰਾਨੇ ਰੇਡ ਸਾਨੂੰ ਉੱਥੋਂ ਜਿਹੜੇ ਇਤਰਾਜ਼ਯੋਗ ਹਾਲਤ ਦੇ ਵਿੱਚ ਜਿਹੜੇ ਜੋੜੇ ਮਿਲੇ ਆ ਤੇ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਤੇ ਕੱਲ੍ਹ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਕਿੰਨੇ ਵਿਅਕਤੀ ਮਿਲੇ ਨੇ, ਕਿੰਨੀਆਂ ਲੇਡੀਜ਼ ਨੇ ਜਾਂ ਕਿੱਥੇ?
ਚਾਰ ਜੋੜੇ ਆ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ।
ਇਹ ਸਰ, ਇਹ ਕੋਈ ਮਤਲਬ ਪਤਾ ਲੱਗਿਆ ਵੀ ਕਿੱਥੋਂ ਸਪਲਾਈ ਸੀ ਜਾਂ ਕਿਵੇਂ ਸੀ ਕੁਛ?
ਹਾਂ, ਇੱਥੋਂ ਦੇ ਕੁਛ ਹੈਗੇ ਆ ਜਿਹੜੇ ਵਿਦੇਸ਼ੀ ਕੁੜੀਆਂ ਵੀ ਲਿਆ ਕੇ ਇਹਨੂੰ ਸਪਲਾਈ ਕਰਦੇ ਸੀ ਤੇ ਅੱਗੇ ਵੀ ਸਪਲਾਈ ਕਰਦੇ ਸੀਗੇ।
ਠੀਕ।
ਉਹ ਇਹਨਾਂ ਦੇ ਹੁਣ ਮੋਬਾਇਲ ਜਿਹੜਾ ਹੈ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਤੇ ਮੋਬਾਇਲ ਤੋਂ ਸਾਨੂੰ ਕਾਫੀ ਜਾਣਕਾਰੀ ਜਿਹੜੀ ਉਹ ਉਹਦੇ 'ਚ ਮੁਹੱਈਆ ਹੋ ਰਹੀ ਹੈ, ਕੌਣ ਕੌਣ ਇਹਦੇ ਕਸਟਮਰ ਸੀਗੇ ਸਰੋਜ ਦੇ ਤੇ ਕੌਣ ਕੌਣ ਇਹਨਾਂ ਨੂੰ ਕੁੜੀਆਂ ਲਿਆ ਕੇ ਸਪਲਾਈ ਕਰਦਾ ਸੀਗਾ।
ਕੀ ਨਾਮ ਹੈ ਸਰ ਜਿਹੜੇ ਫੜੇ ਗਏ ਉਹਨਾਂ ਦੇ ਜੀ?
ਨਾਂ ਅਸੀਂ ਤੁਹਾਨੂੰ ਪਲੀਜ਼ ਨਹੀਂ ਡਿਸਕਲੋਜ਼ ਕਰ ਸਕਦੇ।
ਵੇਖੋ ਘਰ ਦੇ ਵਿੱਚ ਕਿਹੜੇ ਪੁੱਠੇ ਕੰਮ ਚੱਲ ਰਹੇ ਸਨ ਕਿ ਪੁਲਿਸ ਦੇ ਵੱਲੋਂ ਇਲਾਕੇ ਦੇ ਵਿੱਚ ਜਦ ਰੇਡ ਕੀਤੀ ਗਈ, ਘਰ ਦੇ ਵਿੱਚ ਛਾਪਾ ਮਾਰਿਆ ਗਿਆ ਹੈ ਤੇ ਮੁੰਡੇ ਤੇ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦਰਅਸਲ ਫਾਜ਼ਿਲਕਾ ਦੇ ਰਾਧਾ ਸਵਾਮੀ ਕਲੋਨੀ ਦੱਸੀ ਜਾ ਰਹੀ ਹੈ, ਜਿੱਥੇ ਥਾਣਾ ਸਿਟੀ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ। ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਕਿ ਇਸ ਘਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਛਾਪਾ ਮਾਰਿਆ ਤੇ ਕਈ ਮੁੰਡੇ ਤੇ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਸ ਬਾਬਤ ਪੁਲਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਿਹੜੀ ਸ਼ਿਕਾਇਤ ਉਹਨਾਂ ਨੂੰ ਮਿਲੀ ਸੀ, ਉਸ ਦੇ ਆਧਾਰ ਤੇ ਰੇਡ ਕੀਤੀ ਗਈ ਤੇ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਹ ਜਿਹੜੇ ਮੁੰਡੇ ਕੁੜੀਆਂ, ਇਹਨਾਂ ਨੂੰ ਇੱਥੋਂ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਫਿਲਹਾਲ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਘਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ।
ਅੱਜ ਜਿਹੜਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੀ ਡੀਜੀਪੀ ਸਾਹਿਬ ਤੇ ਪੰਜਾਬ ਗੌਰਮੈਂਟ ਤੇ ਸਾਡੇ ਐਮਐਲਏ ਸਾਹਿਬ ਦੀਆਂ ਹਦਾਇਤਾਂ ਨੇ ਕਿ ਕੋਈ ਵੀ ਜਿਹੜਾ ਗਲਤ ਅਨਸਰ ਜਾਂ ਕੋਈ ਕ੍ਰਾਈਮ ਕਰਦਾ, ਉਹਨੂੰ ਬਖਸ਼ਿਆ ਨਾ ਜਾਵੇ। ਤੇ ਜਿਹੜੇ ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਕੈਸੋ ਆਪਰੇਸ਼ਨ ਸੀਗਾ ਸਾਡਾ, ਦੌਰਾਨੇ ਕੈਸੋ ਆਪਰੇਸ਼ਨ ਜਿਹੜਾ ਸਾਨੂੰ ਇੱਕ ਇਨਫੋਰਮੇਸ਼ਨ ਜਿਹੜੀ ਸਾਨੂੰ ਡਿਵੈਲਪ ਹੋਈ ਸੀਗੀ ਕਿ ਰਾਧਾ ਸਵਾਮੀ ਕਲੋਨੀ ਦੀ ਜਿਹੜੀ ਸਰੋਜ ਰਾਣੀ ਆ, ਉਹ ਆਪਦੇ ਘਰ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਧੰਦਾ ਕਰ ਰਹੀ ਹੈ। ਜਿਹੜਾ ਅਸੀਂ ਉਹਦੇ ਤੇ ਜਿਹੜੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ ਅਸੀਂ ਚਾਲੀ ਮੋਟਰ ਟ੍ਰੈਫਿਕ ਐਕਟ ਦੇ ਅਸੀਂ ਦਰਜ ਕਰਕੇ ਤੇ ਮੌਕੇ ਤੇ ਅਸੀਂ ਰੇਡ ਕੀਤੀ ਹੈ ਤੇ ਦੌਰਾਨੇ ਰੇਡ ਸਾਨੂੰ ਉੱਥੋਂ ਜਿਹੜੇ ਇਤਰਾਜ਼ਯੋਗ ਹਾਲਤ ਦੇ ਵਿੱਚ ਜਿਹੜੇ ਜੋੜੇ ਮਿਲੇ ਆ ਤੇ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਤੇ ਕੱਲ੍ਹ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਕਿੰਨੇ ਵਿਅਕਤੀ ਮਿਲੇ ਨੇ, ਕਿੰਨੀਆਂ ਲੇਡੀਜ਼ ਨੇ ਜਾਂ ਕਿੱਥੇ?
ਚਾਰ ਜੋੜੇ ਆ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ।
ਇਹ ਸਰ, ਇਹ ਕੋਈ ਮਤਲਬ ਪਤਾ ਲੱਗਿਆ ਵੀ ਕਿੱਥੋਂ ਸਪਲਾਈ ਸੀ ਜਾਂ ਕਿਵੇਂ ਸੀ ਕੁਛ?
ਹਾਂ, ਇੱਥੋਂ ਦੇ ਕੁਛ ਹੈਗੇ ਆ ਜਿਹੜੇ ਵਿਦੇਸ਼ੀ ਕੁੜੀਆਂ ਵੀ ਲਿਆ ਕੇ ਇਹਨੂੰ ਸਪਲਾਈ ਕਰਦੇ ਸੀ ਤੇ ਅੱਗੇ ਵੀ ਸਪਲਾਈ ਕਰਦੇ ਸੀਗੇ।
ਠੀਕ।
ਉਹ ਇਹਨਾਂ ਦੇ ਹੁਣ ਮੋਬਾਇਲ ਜਿਹੜਾ ਹੈ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਤੇ ਮੋਬਾਇਲ ਤੋਂ ਸਾਨੂੰ ਕਾਫੀ ਜਾਣਕਾਰੀ ਜਿਹੜੀ ਉਹ ਉਹਦੇ 'ਚ ਮੁਹੱਈਆ ਹੋ ਰਹੀ ਹੈ, ਕੌਣ ਕੌਣ ਇਹਦੇ ਕਸਟਮਰ ਸੀਗੇ ਸਰੋਜ ਦੇ ਤੇ ਕੌਣ ਕੌਣ ਇਹਨਾਂ ਨੂੰ ਕੁੜੀਆਂ ਲਿਆ ਕੇ ਸਪਲਾਈ ਕਰਦਾ ਸੀਗਾ।
ਕੀ ਨਾਮ ਹੈ ਸਰ ਜਿਹੜੇ ਫੜੇ ਗਏ ਉਹਨਾਂ ਦੇ ਜੀ?
ਨਾ ਅਸੀਂ ਤੁਹਾਨੂੰ ਪਲੀਜ਼ ਨਹੀਂ ਡਿਸਕਲੋਜ਼ ਕਰ ਸਕਦੇ।